Vicky Thomas ਨੂੰ ਵਾਹਿਗੁਰੂ ਸ਼ਬਦ ਦੇ ਅਰਥਾਂ ਦਾ ਨਹੀਂ ਪਤਾ, ਹਰ ਵਕਤ ਵਾਹਿਗੁਰੂ ਆਖੋ, ਵਾਹਿਗੁਰੂ ਆਖੋ। ਇਹ ਉਹ ਕਤੀੜ ਹੈ, ਬੱਸ ਦੇ ਉੱਪਰ ਕਿਸੇ ਨੇ ਪ੍ਰਭ ਕਾ ਸਿਮਰਨ ਉਹ ਜਿਹੜਾ ਉਹ ਲਾਈਨ ਲਿਖ ਕੇ ਲਾਈ ਸੀ ਉਹ ਲਹਾਤੀ ਇਹਨਾਂ ਨੇ, ਖੰਡਾ ਛਪਿਆ ਸੀ ਉਹ ਲਹਾਤੀ ਕਿ ਇਹ ਇਹ ਮਰਜ਼ਾਦਾ ਦੀ ਬੇਅਦਬੀ ਹੁੰਦੀ ਹੈ, ਸ਼ਬਦ ਦੀ ਬੇਅਦਬੀ ਹੁੰਦੀ ਹੈ। ਇਹ ਤਾਂ ਇਹ ਕਤੀੜਾਂ ਨੇ ਸਿਰੇ ਦੀਆਂ, ਠੀਕ ਹੈ। ਇਹਨਾਂ ਦਾ ਇਹਨਾਂ ਦਾ ਤਾਂ ਮੈਂ ਕਹਿੰਦਾ ਜਿਹੜਾ ਬੰਦਾ ਇਹਨਾਂ ਦੇ ਤੱਕ ਗੌਰ ਕਰਦਾ ਤਾਂ ਉਹ ਬੰਦਾ ਹੀ ਨਹੀਂ। ਇਗਨੋਰ ਮਾਰੋ ਇਹਨਾਂ ਲੋਕਾਂ ਨੂੰ, ਇਹ ਕੌਣ ਨੇ? ਸਾਡੀ ਕੌਮ ਦਾ ਕੋਈ ਨੁਮਾਇੰਦਾ ਉਹ? ਠੀਕ ਹੈ। ਐਵੇਂ ਤੁਸੀਂ ਇਹ ਦੱਸੋ, ਉਹ ਬੰਦਾ ਮਹੀਨੇ 'ਚ ਦਸ ਦਿਨ ਮੈਂ ਫਲਾਈਟ ਰਾਹੀਂ ਸਫ਼ਰ ਕਰਦਾ ਉਹ, ਠੀਕ ਹੈ ਨਾ, ਜਹਾਜ਼ ਰਾਹੀਂ ਜਾਂਦਾ, ਤੇ ਉਹਦੇ ਕੋਲ ਕਿੱਥੋਂ ਕੁਛ ਆਉਂਦਾ ਕੁਛ? ਇਹ ਤਾਂ ਪਤਾ ਨਹੀਂ ਕਿਹਦੇ ਬੰਦੇ ਫਿੱਟ ਕੀਤੇ ਹੋਏ ਨੇ ਯਾਰ, ਇਹਨਾਂ ਤਾਂ ਧਿਆਨ ਦੇਣ ਦੀ ਲੋੜ ਹੀ ਨਹੀਂ। Vicky Thomas ਵਰਗੇ ਕੌਣ ਬੰਦੇ? ਕੁਛ ਵੀ ਨਹੀਂ ਨਹੀਂ ਉਹ ਤਾਂ ਉਹ ਤਾਂ ਹਰ ਵਕਤ ਨਾ ਮੈਂ ਕੋਈ ਗੱਲ ਕਹਿਤੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੀ ਚੀਜ਼ ਹੈ ਇਹ?
ਕੀ ਕੀ ਲੱਗਦਾ ਫਿਰ ਇਹ ਜਾਣ ਕੇ ਕੰਟਰੋਵਰਸੀ ਕ੍ਰੀਏਟ ਕੀਤੀ ਜਾ ਰਹੀ ਆ ਬੀਬੀ ਨਾਲ ਹਵਾਲਾ ਲੈ ਕੇ?
ਦੇਖੋ, ਕੁਛ ਤਾਂ ਨਾ ਕੌੜਾ ਇਹ ਸੱਚ ਤੁਹਾਨੂੰ ਵੀ ਸ਼ਾਇਦ ਲੱਗ ਸਕਦਾ, ਕੁਛ ਤਾਂ ਮੀਡੀਆ ਥੋੜ੍ਹਾ ਜਿਹਾ ਨਾ ਆਪਣੀ ਟੀ ਆਰ ਪੀ ਵਾਸਤੇ, ਵਿਊ ਲੈਣ ਵਾਸਤੇ ਇਹ ਕੁਛ ਕਰਦਾ ਵੀ ਕਿਹੜਾ ਬੰਦਾ ਕਿਹੜਾ ਚੱਲਦਾ। ਹੁਣ ਮੈਨੂੰ ਜਦੋਂ ਫੋਨ ਕਰਦੇ ਆ, ਕਹਿੰਦੇ ਤੁਹਾਡੇ ਕੋਲ ਨਾ, ਮੈਂ ਕਹਿੰਦਾ ਮੈਂ ਤਾਂ ਲੱਖ ਰੁਪਈਆ ਲੈਣਾ, ਫਿਰ ਚੁੱਪ ਕਰ ਜਾਂਦੇ ਆ, ਠੀਕ ਹੈ। ਲੱਖ ਦੇਣਾ ਸੌਖਾ ਥੋੜ੍ਹੀ ਪਿਆ, ਬਹਾਨਾ ਹੀ ਹੁੰਦਾ ਇੱਕ। ਮੈਂ ਕਈਆਂ ਨੂੰ ਕਿਹਾ, ਕੱਲ੍ਹ ਇੱਕ ਦਾ ਫੋਨ ਆਇਆ, ਮੈਸੇਜ ਪਿਆ ਉਹਦਾ, ਕਹਿੰਦਾ ਜੀ ਪੰਜਾਹ ਹਜ਼ਾਰ ਲੈ ਲਓ, ਦੋ ਕਰ ਲਓ। ਮੈਂ ਕਿਹਾ ਕਰ ਲਓ, ਆ ਜਾ, ਠੀਕ ਹੈ ਨਾ ਗੱਲ। ਮੀਡੀਆ ਨਾ ਜਿਹਦੇ ਜਿਹੜਾ ਬੰਦਾ ਟ੍ਰੈਂਡ 'ਚ ਹੁੰਦਾ ਉਹਦੇ ਕੋਲੇ ਜਾਂਦਾ ਹੁੰਦਾ, ਮੀਡੀਆ ਦਾ ਇਹੀ ਸਿਸਟਮ ਹੈ। ਹੁਣ ਤੁਸੀਂ ਇਹ ਲਾ ਲਓ, ਮੈਂ ਚੱਲ ਇੱਕ ਗੱਲ ਕਹਿਣ ਲੱਗਾ, ਸ਼ਾਇਦ ਕੋਈ ਤਲਖੀ ਚ ਆ ਜਾਏ ਬੰਦਾ। ਹੁਣ ਸਿਮਜੋਤ ਮੱਕੜ ਹੈ, ਜਾਣਦੇ ਹੋ ਤੁਸੀਂ ਜੀ, ਹਨਾ?
ਹੂੰ ਧਿਆਨ ਐਸ ਐਮ ਟੀ ਵੀ ਚਲਾਉਂਦੇ ਆ ਜਿਹੜੇ।
ਹਾਂ, ਚਲਾਉਂਦੇ ਆ।
ਹੂੰ
ਹੁਣ ਉਹ ਕਥਾਵਾਚਕਾਂ ਕੋਲੇ ਜਾ ਕੇ ਬਹਿ ਜਾਂਦੇ ਆ, ਠੀਕ ਹੈ। ਇਹ ਕਥਾਵਾਚਕ ਕੋਲੇ ਬੈਠੇ ਆ, ਉਹ ਟੋਹਾਣੇ ਦਾ ਪਤਾ ਨਹੀਂ ਕੀ ਨਾਂ, ਉਹਨੂੰ ਕਹੀ ਜਾਂਦਾ, ਕਹਿੰਦਾ ਜੀ ਸਤਨਾਮ ਵਾਹਿਗੁਰੂ ਤਾਂ ਸਤਨਾਮ ਤਾਂ ਕਦੇ ਆਉਂਦਾ ਹੀ ਨਹੀਂ, ਠੀਕ ਹੈ ਨਾ। ਤਾਂ ਹੁਣ ਮੱਕੜ ਨੂੰ ਪਤਾ ਸਤਨਾਮ ਜਿਹੜਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਵਿੱਚ ਪਹਿਲਾਂ ਹੀ ਆ ਗਿਆ, ਉਹ ਕਹਿੰਦਾ ਕਿ ਬਾਣੀ ਵਿੱਚ ਨਹੀਂ ਆਉਂਦਾ। ਹੁਣ ਤੁਸੀਂ ਦੱਸੋ ਵੀ ਕਿੰਨੀ ਕੁ ਤਾਂ ਅਕਲ ਮੱਕੜ ਨੂੰ ਹੈ, ਕਿਹੋ ਜਿਹਾ ਮੱਕੜ ਸਵਾਲ ਕਰਦਾ, ਠੀਕ ਹੈ।
ਹੂੰ
ਇਹ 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 ਕੌੜਾ ਸੱਚ ਹੈ। ਹੁਣ ਮੱਖਣ ਮੱਕੜ ਨੂੰ ਸਵਾਲ ਕਰਦਾ, ਕਹਿੰਦਾ ਕੀਰਤਨ ਦਾ ਮਤਲਬ ਕੀ ਹੁੰਦਾ, ਕੀਰਤਨ ਹੁੰਦਾ ਕੀ ਹੈ? ਮੇਰੇ ਕੋਲ ਆ ਕੇ ਬੈਠੇ ਨਾ, ਫਿਰ ਮੈਂ ਦੱਸੂ ਕੀਰਤਨ ਦਾ ਮਤਲਬ ਕੀ ਹੁੰਦਾ। ਤੁਸੀਂ ਜਿਹੜੀ ਗੱਲ ਕਰਨੀ ਉਹ ਕਿਉਂ ਨਹੀਂ ਕਰਦੇ? ਉਹ ਕੁੜੀ ਨੂੰ ਤੁਸੀਂ ਕਹੋ ਵੀ ਬੇਟਾ ਆਹ ਤੂੰ ਸਾਨੂੰ ਲੱਗਦਾ ਤੂੰ ਗਲਤੀ ਕਰ ਬੈਠੀ। ਮੈਂ
ਉਹ ਉਹ ਮੰਨਦੀ ਵੀ ਹੈ, ਕਹਿੰਦੀ ਮੈਂ ਕਿਤੇ ਥਾਈਲੈਂਡ ਵਾਲੀ ਗੱਲ ਗਲਤ ਕਹਿ ਗਈ, ਮੈਨੂੰ ਲੱਗਿਆ ਵੀ ਮੈਂ ਜ਼ਿਆਦਾ ਮਜ਼ਾਕ 'ਚ ਹੋ ਗਈ, ਗਲਤ ਕਰ ਗਈ।
ਹਾਂ ਨਹੀਂ, ਉਹ ਉਹ ਸਾਫ਼ ਹੈ। ਤੁਸੀਂ ਨਾ ਤੁਸੀਂ ਇੱਕ ਐਜ ਏ ਪੱਤਰਕਾਰ ਹੋਣ ਦੇ ਨਾਤੇ ਇੱਕ ਤੁਹਾਡੀ ਰਿਸਪੌਂਸਿਬਿਲਿਟੀ ਹੈਗੀ ਹੈ, ਤੁਸੀਂ ਉਹਨੂੰ ਪੁੱਛੋ ਵੀ ਆਹ ਤੂੰ ਗਲਤੀ ਕੀਤੀ ਹੈ, ਉਹਨੂੰ ਅਹਿਸਾਸ ਕਰਾਓ। ਤੁਸੀਂ ਟਰੋਲ ਕਿਉਂ ਕਰ ਰਹੇ ਹੋ? ਹੁਣ ਜੇ ਉਹ ਕੁੜੀ ਦਾ ਮੈਂ ਇੰਟਰਵਿਊ ਕਰਾਂ, ਮੰਨ ਕੇ ਚੱਲੋ, ਭਾਵੇਂ ਤੁਹਾਡੇ ਚੈਨਲ ਤੇ ਕਿਤੇ ਕਰ ਲਾਂਗੇ ਟਾਈਮ ਮਿਲਿਆ ਨਾ, ਮੈਂ ਉਹਨੂੰ ਕਹਿ ਦੂੰ ਬੇਟਾ ਵੀ ਆਹ ਤੂੰ ਨਾ ਜਿਹੜੀ ਆਹ ਬਲੌਗ ਬਣਾਇਆ ਇਹ ਨਹੀਂ ਬਣਾਉਣਾ ਸੀ, ਠੀਕ ਹੈ, ਤੂੰ ਆਹ ਵੀਡੀਓ ਨਹੀਂ ਵਾਇਰਲ ਕਰਨੀ ਸੀ, ਆਪਾਂ ਕਹਿ ਦਾਂਗੇ ਉਹਨੂੰ। ਕੋਈ ਤਰੀਕਾ ਹੁੰਦਾ ਯਾਰ, ਠੀਕ ਹੈ। ਤੁਸੀਂ ਤਾਂ ਪੰਜਾਹ ਸਾਲ ਦੀ ਉਮਰ ਵਿੱਚ ਪਹੁੰਚੇ ਹੋਏ ਹੋ, ਉਹ ਪੰਜਾਹ ਪੱਚੀ ਸਾਲ ਦੀ ਉਮਰ ਵਿੱਚ ਹੈ, ਤੁਹਾਡਾ ਕੀ ਉਹਦੇ ਨਾਲ ਮੇਲ ਹੈ? ਠੀਕ ਹੈ, ਕਿਸੇ ਤਰੀਕੇ ਨਾਲ ਗੱਲ ਕਰੋ ਨਾ। ਮੈਂ ਤਾਂ ਕਹਿੰਦਾ ਜਿਹੜੇ ਮੀਡੀਆ ਵਾਲੇ ਹੈਗੇ ਨੇ ਨਾ, ਮੀਡੀਆ ਵਾਲਿਆਂ ਨੂੰ ਟ੍ਰੈਂਡ ਚਾਹੀਦਾ ਵੀ ਕਿਹੜਾ ਬੰਦਾ ਚੱਲਦਾ, ਉਹਦੇ ਕੋਲ ਅਸੀਂ ਜਾਣਾ। ਹੁਣ ਉਹ ਕੁੜੀ ਚੱਲੀ ਹੋਈ ਹੈ, ਉਹਦਾ ਟ੍ਰੈਂਡ ਹੈਗਾ, ਭਾਵੇਂ ਤੁਸੀਂ ਉਹਦੇ ਅਗੇਂਸਟ ਹੀ ਬੋਲਣਾ, ਤੁਹਾਨੂੰ ਤਾਂ ਵਿਊ ਤੱਕ ਮਤਲਬ ਹੈ ਨਾ। ਤੁਹਾਨੂੰ ਲੋਕ ਸ਼ਾਬਾਸ਼ ਕਹਿਣ, ਜਿੰਨੇ ਕਮੈਂਟ ਵੱਧ ਆਉਣਗੇ ਓਨਾ ਤੁਹਾਡੇ ਕੁਛ ਨਾ ਕੁਛ ਪੱਲੇ ਪੈਣਾ, ਠੀਕ ਹੈ, ਤੁਹਾਡਾ ਚੈਨਲ ਹਾਈਲਾਈਟ ਹੋਣਾ, ਆਹੀ ਗੱਲ ਹੈ ਨਾ। ਗੱਲ ਤਾਂ ਦੇਖੋ,
ਉਹ ਬੀਬੀ ਵੀ ਹਾਈਲਾਈਟ ਹੋ ਸਕਦੇ ਇਹ ਮਸਲੇ ਦੇ ਨਾਲ।
ਦੇਖੋ ਉਹ ਹਾਈਲਾਈਟ ਹੋਵੇ ਨਾ ਹੋਵੇ, ਮੰਨ ਕੇ ਚੱਲੋ ਜੇ ਉਹਦੇ ਕੋਲੇ ਕਿਸੇ ਕੰਟਰੀ ਦਾ ਵੀਜ਼ਾ ਪਿਆ, ਠੀਕ ਹੈ, ਹੁਣ ਜਥੇ ਕੋਲ ਵੀਜ਼ਾ ਹੋਊਗਾ ਹੀ ਹੋਊਗਾ, ਅਮਰੀਕਾ ਦਾ ਹੋ ਸਕਦਾ, ਕੈਨੇਡਾ ਦਾ ਹੋ ਸਕਦਾ ਜਾਂ ਇੰਗਲੈਂਡ ਦਾ ਹੋ ਸਕਦਾ, ਜਿਵੇਂ ਕੁੱਲੜ ਪੀਜ਼ੇ ਵਾਲੇ ਦੇ ਕੋਲ ਹੈਗਾ ਸੀਗਾ, ਠੀਕ ਹੈ। ਉਹ ਤੁਹਾਡੀਆਂ ਸਾਰੀਆਂ ਕਰਤੂਤਾਂ ਰਿਕਾਰਡ ਕਰਕੇ ਲੈ ਜੂਗੀ ਵੀ ਮੈਨੂੰ ਆਹ ਥ੍ਰੈਟ ਆਉਂਦੇ ਆ ਜੀ, ਉੱਥੇ ਮੇਰਾ ਜੀਣਾ ਦੁੱਭਰ ਕਰ ਦਿੱਤਾ, ਠੀਕ ਹੈ, ਮੈਂ ਮਰ ਸਕਦੀ ਹਾਂ ਉੱਥੇ, ਮੇਰੀ ਜਾਨ ਨੂੰ ਖਤਰਾ ਹੈਗਾ, ਅਗਲੀ ਅਸਾਈਲਮ ਪਾ ਕੇ ਕੇਸ ਲਾ ਲੂਗੀ, ਠੀਕ ਹੈ। ਪਰ ਕੀ ਤੁਸੀਂ, ਮੈਂ ਜਿਹੜੀ ਪਹਿਲਾਂ ਗੱਲ ਕਰੀ ਸੀ, ਤੁਸੀਂ ਹੱਕ ਰੱਖਦੇ ਹੋ ਵੀ ਅਸੀਂ ਅਬਦਾਲੀ ਦੇ ਕੋਲੋਂ ਬਹੁ ਬੇਟੀਆਂ ਛਡਾਈਆਂ ਨੇ? ਹੱਕ ਰੱਖਦੇ ਹੋ? ਜੋ ਛਡਾਈਆਂ ਨੇ ਤਾਂ ਫਿਰ ਤੁਸੀਂ ਆਪਣੀ ਨੂੰ ਮਾਰਨ ਲੱਗੇ ਹੋਏ ਹੋ, ਇੱਕ ਸਿੱਖ ਹੋਣ ਦੇ ਨਾਤੇ ਕਰਨ ਲੱਗੇ। ਇਹ ਗੱਲਾਂ ਕਿਤੇ ਨਾ ਕਿਤੇ ਮੈਟਰ ਨਹੀਂ ਕਰਦੀਆਂ।
ਕੀ ਕੀ ਲੱਗਦਾ ਜੇ ਉਹ ਬੱਚੀ ਕੋਈ ਗਲਤ ਸਟੈਪ ਚੱਕ ਗਈ, ਰੱਬ ਨਾ ਕਰੇ ਸੁਸਾਈਡ ਕਰ ਗਈ, ਤਾਂ ਕੌ- ਕੌਣ ਜ਼ਿੰਮੇਵਾਰ ਹੋਊਗਾ ਉਹਦਾ?
ਦੇਖੋ, ਐਸਾ ਤਾਂ ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਵੀ ਗਲਤ ਕੰਮ ਕਦਮ ਕਿਸੇ ਨੂੰ ਵੀ ਉਠਾਉਣਾ ਚਾਹੀਦਾ, ਮਰ ਕੇ ਕੁਛ ਨਹੀਂ ਬਣਨਾ, ਜ਼ਿੰਦਗੀ ਬਹੁਤ ਕੀਮਤੀ ਹੈ। ਹਾਂ, ਕਿਤੇ ਨਾ ਕਿਤੇ ਜੇ ਕੋਈ ਐਸਾ ਇੰਸੀਡੈਂਟ ਹੋ ਜਾਂਦਾ, ਕੋਈ ਘਟਨਾਕ੍ਰਮ ਹੋ ਜਾਂਦਾ, ਫਿਰ ਜਿਹੜੇ ਬੰਦੇ ਮੀਡੀਆ ਵਾਲੇ ਹੈਗੇ ਨੇ ਜ਼ਿੰਮੇਵਾਰ ਹੋਣਗੇ। ਇਹ
ਉਹ ਉਹ ਜਿਹੜੀਆਂ ਉਹਨਾਂ ਦੀਆਂ ਏ ਆਈ ਨਾਲ ਵੀਡੀਓ ਬਣਾਈਆਂ ਜਾ ਰਹੀਆਂ, ਕੱਲ੍ਹ ਪਰਸੋਂ ਉਹਨਾਂ ਨੇ ਵੀਡੀਓ ਵੀ ਆਪਣੀ ਵਾਇਰਲ ਕੀਤੀ ਹੈ ਵੀ ਇਹ ਦੇਖੋ ਏ ਆਈ ਨਾਲ, ਉਹ ਕੀ ਲੱਗਦਾ ਉਹ ਅ, ਕਿੰਨਾ ਕੰਨੀਓਂ ਬਣਾਈਆਂ ਜਾ ਰਹੀਆਂ? ਉਹ ਕਿਸੇ ਏਜੰਸੀ ਕੰਨੀਓਂ ਬਣਾਈਆਂ ਜਾ ਰਹੀਆਂ ਜਾਂ ਸਿੱਖ ਵ- ਵ- ਵਿਰੋਧੀ ਨੇ ਜਿਹੜੇ ਉਹਨਾਂ ਕੰਨੀਓਂ ਬਣਾਈਆਂ ਜਾ ਰਹੀਆਂ?
ਦੇਖੋ, ਪ੍ਰੋਬਲਮ ਪਤਾ ਕਿੱਥੇ ਖੜੀ ਹੈ ਜੀ, ਗੱਲ ਛਿੜਦੀ ਕਿੱਥੋਂ ਹੈ। ਗਿਆਨੀ ਰਣਜੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ। ਫੋਨ ਕਰਕੇ ਇੱਕ ਜੇ ਤਾਂ ਉਹ ਬਿਹੇਵ ਕਰਦੇ ਇੱਕ ਬੱਚੀ ਸਮਝ ਕੇ ਕਹਿੰਦੇ ਵੀ ਮੈਂ ਇੱਕ ਪ੍ਰਚਾਰਕ ਹੈਗਾ, ਕਿ ਜ਼ਿੰਮੇਵਾਰ ਬੰਦਾ, ਫਿਰ ਤਾਂ ਉਹਨੂੰ ਪਿਆਰ ਨਾਲ ਕਹਿੰਦੇ ਬੇਟਾ ਆ ਮੇਰੇ ਕੋਲ ਆਪਾਂ ਗੱਲ ਕਰਦੇ ਹਾਂ, ਉਹ ਗੱਲ ਕੁਛ ਹੋਰ ਸੀ। ਤੁਸੀਂ ਫੋਨ ਲਾ ਕੇ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਜਾਣਦੀ ਨਹੀਂ, ਮੇਰੀ ਪਾਵਰ ਕੀ ਹੈ, ਉੱਥੋਂ ਇਹ ਜਿਹੜੀ ਖੇਡ ਹੈ ਵਿਗੜੀ ਹੈ, ਠੀਕ ਹੈ, ਉੱਥੋਂ ਪ੍ਰੋਬਲਮ ਪਈ ਹੈ ਨਾ। ਹੁਣ ਉਹਨਾਂ ਲੋਕਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ, ਜਿਹੜਾ ਉਹਨਾਂ ਦਾ I T cell ਹੈਗਾ ਸੀਗਾ, ਉਹ ਕਹਿੰਦੇ ਵੀ ਇਹ ਕੁੜੀ ਏਜੰਸੀਆਂ ਦੀ ਲਾਈ ਹੋਈ ਹੈ, ਉਹਨਾਂ ਨੇ ਇਹ ਗੱਲ ਕਹਿ ਤੀ, ਠੀਕ ਹੈ। ਹੁਣ ਜਦੋਂ ਤੁਹਾਡੇ ਕੋਲੇ ਕਿਸੇ ਗੱਲ ਦਾ ਜਵਾਬ ਨਹੀਂ ਹੁੰਦਾ, ਉਦੋਂ ਬੰਦਾ ਏਜੰਸੀਆਂ ਦਾ ਕਹਿ ਦਿਓ, ਇਹ ਸੌਖਾ ਤਰੀਕਾ ਹੈ।